ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Guru Nanak boutique Dirba ਤੋਂ। ਆਪਾਂ ਅੱਜ ਤੁਹਾਨੂੰ ਸੂਟ ਦਿਖਾਉਣ ਲੱਗੇ ਹਾਂ ਖਾਦੀ ਸਿਲਕ 'ਚ, ਤੇ ਇਹਨਾਂ ਦੀ ਫਿਨਿਸ਼ਿੰਗ ਬਹੁਤ ਵਧੀਆ ਸੂਟਾਂ ਦੀ। ਔਰ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਕਹਿਣ ਲੱਗੇ, ਆਪਣਾ ਚੈਨਲ ਅਗਰ ਕਿਸੇ ਭੈਣ ਨੇ ਨਹੀਂ ਫੋਲੋ ਕੀਤਾ, ਆਪਣਾ ਚੈਨਲ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਔਰ ਬੈਲ ਵਾਲਾ ਬਟਨ ਦਬਾ ਦਿਓ, ਕਿਉਂਕਿ ਜੋ ਵੀ ਆਪਾਂ ਵੀਡੀਓ ਪਾਉਂਦੇ ਆ ਨਾ, ਸਾਰਿਆਂ ਤੋਂ ਪਹਿਲਾਂ ਉਹ ਭੈਣ ਕੋਲ ਜਾਵੇ। ਕਈ ਵਾਰ ਕਿਸੇ ਨੂੰ ਕਲਰ ਪਸੰਦ ਆ ਜਾਂਦਾ, ਪਰ ਉਹ ਸੇਲ ਹੋ ਚੁੱਕਿਆ ਹੁੰਦਾ ਪਹਿਲਾਂ ਹੀ। ਤਾਂ ਕਰਕੇ ਸਭ ਤੋਂ ਪਹਿਲਾਂ ਬੈਲ ਵਾਲਾ ਬਟਨ ਦਬਾ ਦਿਓ, ਸਾਰਿਆਂ ਤੋਂ ਪਹਿਲਾਂ ਤੁਹਾਡੇ ਕੋਲ ਆਪਣੀ ਵੀਡੀਓ ਜਾਵੇ ਤੇ ਤੁਸੀਂ ਸੂਟਾਂ ਦੇ ਆਰਟੀਕਲ ਦੇਖ ਸਕਦੇ ਹੋ। ਹੁਣ ਆਪਾਂ ਅੱਜ ਸੂਟ ਦਿਖਾਉਣ ਲੱਗਿਆ ਜੋ ਮੈਨੇ ਵੇਅਰ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਵਾਈਟ ਕਲਰ ਦਾ ਸੂਟ ਹੈ, ਇਹ ਖਾਦੀ ਸਿਲਕ 'ਚ ਹੈ। ਇਹਦੇ ਤੇ ਆਰੀ ਦਾ ਵਰਕ ਕੀਤਾ ਹੋਇਆ, ਸਿੰਗਲ ਟਾਂਕੇ ਦਾ ਕੰਮ ਹੈ। ਤੁਸੀਂ ਵਰਕ ਦੇਖ ਸਕਦੇ ਹੋ, ਨੈਕ ਬਣਿਆ ਹੋਇਆ ਫੁੱਲ ਨੇ, ਤੇ ਮਤਲਬ ਪੌਂਚੇ ਤੇ ਵੀ ਵਰਕ ਹੈ, ਬਾਹਾਂ ਤੇ ਵੀ ਵਰਕ ਹੈ। ਬਾਹਾਂ ਤੇ ਐਦਾਂ ਦੀ ਬੁੱਟੀ ਰਹੂਗੀ ਜੋ ਸੂਟ ਦੇ ਵਿੱਚ ਹੈ, ਐਦਾਂ ਦੀ ਬੁੱਟੀ ਬਾਹਾਂ ਤੇ ਹੈ। ਬਹੁਤ ਸੋਹਣੀ ਫਿਨਿਸ਼ਿੰਗ ਨਾਲ ਕੰਮ ਹੋਇਆ ਹੋਇਆ, ਆਰੀ ਦਾ ਕੰਮ ਹੈ, ਸਿੰਗਲ ਟਾਂਕੇ ਦਾ ਕੰਮ ਹੈ ਇਹ ਤੇ। ਬਾਕੀ ਮੈਂ ਤੁਹਾਨੂੰ ਇਹਦੇ 'ਚ ਕਲਰ ਦਿਖਾ ਦਿੰਨੀ ਆ। ਇਹ ਵਾਲਾ ਕਲਰ ਆਊਗਾ, ਆ ਦੇਖੋ, ਪੂਰੀ ਸ਼ਰਟ ਤੇ ਕੰਮ ਰਹੂਗਾ ਇਹਦਾ, ਪੌਂਚਿਆਂ ਤੇ ਕੰਮ ਰਹੂਗਾ, ਬਾਹਾਂ ਤੇ ਵਰਕ ਹੋਇਆ ਹੋਊਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਕਲਰ ਹੈ। ਉੱਪਰ ਤੁਸੀਂ ਗੌਰ ਨਾਲ ਦੇਖੋ, ਸਿੰਗਲ ਟਾਂਕੇ ਦਾ ਕੰਮ ਹੈ, ਆਰੀ ਦਾ ਵਰਕ ਹੈ। ਸਟੱਫ ਰਹੂਗਾ ਖਾਦੀ ਸਿਲਕ ਦਾ, ਵਿਦਆਊਟ ਦੁਪੱਟਾ, ਸਾਢੇ ਨੌ ਸੌ ਇਹਦਾ ਪ੍ਰਾਈਜ਼ ਰਹੂਗਾ। ਬਹੁਤ ਸੋਹਣੇ ਸੋਹਣੇ ਆਰਟੀਕਲ ਨੇ ਇਹ। ਇਹਦੇ 'ਚ ਇੱਕ ਕਲਰ ਹੋਰ ਹੈ, ਇੱਕ ਮੈਂ ਪਾਇਆ ਹੋਇਆ, ਇੱਕ ਇਹ ਵਾਲਾ ਕਲਰ ਹੈ ਤੇ ਇੱਕ ਕਲਰ ਆਪਾਂ ਹੋਰ ਦਿਖਾਉਂਦੇ ਹਾਂ ਇਹ 'ਚ। ਇੱਕ ਇਹ ਵਾਲਾ ਕਲਰ ਰਹੂਗਾ, ਗਲੇ ਦਾ ਵਰਕ। ਆਹ ਦੇਖੋ, ਗਲੇ ਦਾ ਵਰਕ ਰਹਿਣਾ, ਬਾਹਾਂ ਤੇ ਵਰਕ ਰਹੂਗਾ, ਪੌਂਚਾਂ ਤੇ ਵਰਕ ਰਹੂਗਾ। ਕੰਮ ਪੂਰੀ ਫਿਨਿਸ਼ਿੰਗ ਨਾਲ ਹੈ, ਸਿੰਗਲ ਟਾਂਕੇ ਦਾ ਕੰਮ ਹੈ। ਤੁਸੀਂ ਗੌਰ ਨਾਲ ਲਵੋ, ਦੇਖ ਸਕਦੇ ਹੋ ਕਿੰਨੀ ਵਧੀਆ ਫਿਨਿਸ਼ਿੰਗ ਨਾਲ ਕੰਮ ਕੀਤਾ ਹੋਇਆ, ਆਰੀ ਦਾ ਵਰਕ ਰਹੂਗਾ। ਹੁਣ ਆਪਾਂ ਅਗਲਾ ਆਰਟੀਕਲ ਦਿਖਾਉਣ ਲੱਗੇ ਹਾਂ AKਟੈਕਸ ਦਾ। ਪਸ਼ਮੀਨੇ 'ਚ ਸਟੱਫ ਰਹੂਗਾ ਉਹਦਾ, AKਟੈਕਸ ਦਾ ਰਹੂਗਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਪਹਿਲਾਂ। ਸਟੱਫ ਦੀ ਆਪਣੀ ਪੂਰੀ ਗਰੰਟੀ ਹੋਊਗੀ, ਕੋਈ ਵੀ ਬਿਨਾਂ ਕੰਪਨੀ ਤੋਂ ਆਪਣੇ ਕੋਲ ਸਟੱਫ ਨਹੀਂ ਹੋਊਗਾ। ਅਗਰ ਮੇਰੇ ਤੋਂ ਪ੍ਰੋਪਰ ਵੀਡੀਓ ਨਾ ਬਣਾਈ ਜਾਵੇ ਤਾਂ ਸੌਰੀ, ਕਿਉਂਕਿ ਮੈਂ ਇਕੱਲੀ ਜਣੀ ਹਾਂ, ਜਿੰਨੀ ਕੁ ਮੇਰੇ ਤੋਂ ਬਣਦੀ ਉਨੀ ਕੁ ਬਣਾ ਲੈਂਦੀ ਹਾਂ। ਆਹ ਦੇਖੋ, ਗਲੇ ਤੇ ਵਰਕ ਹੈ ਇਹਦੇ, ਘੇਰੇ ਤੇ ਵਰਕ ਦਿੱਤਾ ਹੋਇਆ, ਗਲੇ ਤੇ ਔਰ ਘੇਰੇ ਤੇ ਵਰਕ ਰਹੂਗਾ ਇਹ ਤੇ, ਬਾਹਾਂ ਤੇ ਨਹੀਂ, ਪੌਂਚਿਆਂ ਤੇ ਨਹੀਂ। ਕੱਪੜਾ AKਟੈਕਸ ਦਾ ਰਹੂਗਾ। ਤੁਸੀਂ ਕੰਨੀ ਚੈੱਕ ਕਰ ਸਕਦੇ ਹੋ, ਆ ਦੇਖੋ, ਕੰਨੀ ਚੈੱਕ ਕਰ ਸਕਦੇ ਹੋ। AKਟੈਕਸ ਦਾ ਕੱਪੜਾ ਰਹਿਣਾ, ਪਸ਼ਮੀਨੇ 'ਚ ਰਹੂਗਾ। ਇੱਕ ਇਹਦੇ 'ਚ ਬਲੈਕ ਕਲਰ ਹੈ। ਇਹਦੇ 'ਚ ਕਾਫੀ ਕਲਰ ਆਏ ਸੀ, ਸੇਲ ਹੋ ਗਏ, ਬਟ ਜਿਹੜੇ ਜਿਹੜੇ ਕਲਰ ਆਪਣੇ ਕੋਲ ਹੁਣ ਇਸ ਟਾਈਮ ਹੈਗੇ ਨੇ, ਆਪਾਂ ਦਿਖਾਉਂਦੇ ਆ। ਇੱਕ ਆਹ ਵਾਲਾ ਕਲਰ ਰਹੂਗਾ, ਸਕਿਨ ਕਲਰ ਰਹੂਗਾ, ਕਢਾਈ ਸੇਮ ਰਹੂਗੀ, ਗਲੇ ਤੇ ਵਰਕ ਰਹੂਗਾ ਤੇ ਘੇਰੇ ਤੇ ਵਰਕ ਰਹੂਗਾ। ਸਟੱਫ AKਟੈਕਸ ਦਾ, ਪਸ਼ਮੀਨਾ ਪਿਓਰ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਗ੍ਰੇ ਕਲਰ। ਗ੍ਰੇ ਕਲਰ, ਇਹ ਤੇ ਵੀ ਗਲੇ ਤੇ ਵਰਕ ਹੋਊਗਾ, ਘੇਰੇ ਤੇ ਵਰਕ ਹੋਊਗਾ। ਸਟੱਫ ਬਿਲਕੁਲ ਸੇਮ ਹੈ, AKਟੈਕਸ ਦਾ ਸਟੱਫ ਰਹੂਗਾ, ਬੂਰ ਬਿਲਕੁਲ ਨਹੀਂ ਆਊਗਾ। ਇੱਕ ਇਹਦੇ ਵਿੱਚ ਇਹ ਵਾਲਾ ਆਰਟੀਕਲ ਹੈ। ਇਹ ਆਰਟੀਕਲ ਬਲੈਕ ਕਲਰ 'ਚ ਹੈਗਾ, AKਟੈਕਸ ਦਾ, ਬਟ ਇਹ ਤੇ ਆਪਾਂ ਦੇਖ ਲੈਂਦੇ ਹਾਂ ਕੰਮ ਕਿੱਥੇ ਕਿੱਥੇ। ਇਹ ਤੇ ਮੈਨੂੰ ਲੱਗਦਾ ਘੇਰੇ ਤੇ ਹੀ ਕੰਮ ਹੈ। ਹਾਂ, ਇਹ ਤੇ ਘੇਰੇ ਤੇ ਵਰਕ ਰਹੂਗਾ। ਇਹ ਤੇ ਜਰੀ ਦਾ ਵਰਕ ਦਿੱਤਾ ਹੋਇਆ, ਘੇਰੇ ਘੇਰੇ ਤੇ ਵਰਕ ਰਹੂਗਾ ਇਹ ਤੇ। AKਟੈਕਸ ਦਾ ਇਹ ਵੀ ਹੈ, ਕੰਨੀ ਚੈੱਕ ਕਰ ਸਕਦੇ ਹੋ ਤੁਸੀਂ, AKਟੈਕਸ ਦਾ ਹੀ ਰਹਿਣਾ ਇਹ ਵੀ। ਤਿੰਨ ਚਾਰ ਕਲਰ ਰਹਿ ਗਏ ਇਹਦੇ ਵਿੱਚ। ਆਪਣੇ ਕੋਲ ਹੋਰ ਵੀ ਬਹੁਤ ਸਟੱਫ ਆ। ਆਪਾਂ ਵੀਡੀਓ ਮਤਲਬ ਜ਼ਿਆਦਾ ਲੰਬੀ ਨਹੀਂ ਬਣਾਉਂਦੇ ਨਾ, ਚਾਰ ਪੰਜ ਮਿੰਟਾਂ ਦੀ ਬਣਾਉਂਦੇ, ਤਾਂ ਕਰਕੇ ਜਿੰਨਾ ਆਪਣੇ ਤੋਂ ਦਿਖਾਇਆ ਜਾਂਦਾ ਆਪਾਂ ਓਨਾ ਕੁ ਦਿਖਾਉਂਦੇ ਆ। ਮੇਰੀ ਫਿਰ ਤੋਂ ਬੇਨਤੀ ਹੈ, ਕਈ ਵਾਰ ਭੈਣਾਂ ਨੂੰ ਕਲਰ ਕੋਈ ਪਸੰਦ ਆਉਂਦਾ, ਰਹਿ ਜਾਂਦੀਆਂ ਨੇ ਹਨਾ, ਤਾਂ ਉਹਦੇ ਵਾਸਤੇ ਸੌਰੀ। ਤਾਂ ਹੀ ਕਹਿਣਾ ਤੁਸੀਂ ਆਪਣਾ ਚੈਨਲ ਫੋਲੋ ਕਰ ਲਓ, ਸਭ ਤੋਂ ਪਹਿਲਾਂ ਤੁਹਾਡੇ ਕੋਲ ਵੀਡੀਓ ਜਾਵੇ। ਤੁਸੀਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਆਪਾਂ ਨੂੰ ਸਕਰੀਨਸ਼ਾਟ ਭੇਜ ਦਿਓ, ਆਪਾਂ ਸਾਈਡ ਤੇ ਵੀ ਰੱਖ ਦਾਂਗੇ। ਅਗਰ ਕਿਸੇ ਨੇ ਆਨਲਾਈਨ ਬਾਏ ਕਰਨਾ, ਆਨਲਾਈਨ ਬਾਏ ਕਰ ਸਕਦੇ ਹੋ। ਆਪਣੀ ਆ ਸ਼ੌਪ ਤੇ ਆ ਕੇ ਵਿਜ਼ਿਟ ਕਰਕੇ ਲੈਣਾ, ਕੱਪੜਾ ਨਾਲ ਸਟੱਫ ਦੇਖਿਆ ਜਾਂਦਾ, ਆਪਣੀ ਸ਼ੌਪ ਤੇ ਵੀ ਆ ਸਕਦੇ ਹੋ। ਬਾਕੀ ਤੁਸੀਂ ਜਿਹੜਾ ਮੈਂ ਖਾਦੀ ਸਿਲਕ 'ਚ ਦਿਖਾਇਆ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਕਲਰ ਹੈ, ਫਿਨਿਸ਼ਿੰਗ ਬਹੁਤ ਅੱਛੀ ਹੈ ਇਹਦੀ ਤੇ ਪਾਇਆ ਹੋਇਆ ਵੀ ਕਿੰਨਾ ਸੋਹਣਾ ਲੱਗਦਾ। ਇਹਦੇ ਪੌਂਚੇ ਤੇ ਵੀ ਵਰਕ ਦਿੱਤਾ ਹੋਇਆ। ਧੰਨਵਾਦ, thank you.